ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਆਪਾਂ ਅੱਜ ਵੀ ਲੈ ਕੇ ਆਏ ਹਾਂ ਵੀਡੀਓ ਬਹੁਤ ਵਧੀਆ ਤੇ ਬਹੁਤ ਹੀ ਫਾਇਦੇਮੰਦ। ਜਿੱਦਾਂ ਕਿ ਆਪਣੀ ਸਕਿਨ ਬਹੁਤ ਜ਼ਿਆਦਾ ਲੂਜ਼ ਹੋ ਜਾਂਦੀ ਹੈ ਨਾ ਏਜ ਦੇ ਹਿਸਾਬ ਦੇ ਨਾਲ, ਆਪਾਂ ਨੂੰ ਇਹ ਲੱਗਣ ਲੱਗ ਜਾਂਦਾ, ਕਈ ਵਾਰ ਹੁੰਦਾ ਕਿ 30 ਪਲੱਸ ਹੋ ਜਾਂਦੇ ਆਪਾਂ ਜਦੋਂ, ਤੇ ਆਪਣੀ ਸਕਿਨ ਆ ਜਿਹੜੀ ਲੂਜ਼ ਹੋਣ ਲੱਗ ਜਾਂਦੀ ਆ। ਤੇ ਆਪਾਂ ਬਹੁਤ ਵਧੀਆ ਰੈਮੇਡੀ ਦੱਸਦੇ ਹਾਂ ਤੁਹਾਨੂੰ, ਤੇ ਉਹਦੇ ਨਾਲ ਤੁਸੀਂ ਡੇਲੀ ਯੂਜ਼ ਕਰੋਗੇ ਤਾਂ ਬਹੁਤ ਜਲਦੀ ਫਰਕ ਪਊਗਾ। ਤੇ ਜੋ ਵੀ ਇੱਥੇ ਇੱਥੇ ਵੀ ਲਾਈਨਾਂ ਜਿਹੀਆਂ ਬਣ ਜਾਂਦੀਆਂ ਮੱਥੇ ਦੇ ਵਿੱਚ ਏਜ ਦੇ ਹਿਸਾਬ ਨਾਲ, ਉਹ ਏਜ ਦਿਸਣ ਲੱਗ ਜਾਂਦੀ ਆ। ਤੇ ਭੈਣਾਂ ਨੂੰ ਤਾਂ ਹੀ ਹੁੰਦਾ ਹੈ ਕਿ ਹਨਾ ਸਾਡੀ ਏਜ ਦਾ ਪਤਾ ਹੀ ਨਾ ਲੱਗੇ। ਤੇ ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਵਧੀਆ ਐ ਫੇਸ ਗਲੋ ਕਰੇ ਤੇ ਬਿਲਕੁਲ ਵੀ ਪਤਾ ਨਾ ਲੱਗੇ ਵੀ ਸਾਡੀ ਕਿੰਨੀ ਏਜ ਹੋ ਚੁੱਕੀ ਹੈ, ਤੇ ਫਿਰ ਤੁਸੀਂ ਆਹ ਨਿੱਕੇ ਨਿੱਕੇ ਜਿਹੜੇ ਆਪਾਂ ਕੰਮ ਦੱਸਦੇ ਹਾਂ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਇਹ ਆਪਾਂ ਨੂੰ ਕੋਈ ਜ਼ਿਆਦਾ ਖਰਚੇ ਵਾਲਾ ਕੰਮ ਆਪਾਂ ਕਰਵਾਉਂਦੇ ਨਹੀਂ ਹੈਗੇ। ਜਿਹੜੇ ਡੇਲੀ ਆਪਣੀ ਵੀਡੀਓ ਦੇਖਦੇ ਆ ਉਹਨਾਂ ਨੂੰ ਪਤਾ ਹੀ ਆ, ਆਪਾਂ ਜਸਟ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਚਾਹੁੰਦੇ ਆ ਕਿ ਆਪਣੀ ਸਕਿਨ ਵੀ ਵਧੀਆ ਹੈਲਦੀ ਰਵੇ। ਤੇ ਬਾਕੀ ਜਿਹੜੀਆਂ ਭੈਣਾਂ ਆਪਣੀ ਵੀਡੀਓ ਦੇਖਦੀਆਂ ਹਨਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਭ ਤੋਂ ਪਹਿਲਾਂ ਤਾਂ ਮਨਦੀਪ ਭੈਣ ਜੀ, ਤੁਹਾਡਾ ਹੀ ਧੰਨਵਾਦ ਬਹੁਤ ਬਹੁਤ। ਤੇ ਸੰਦੀਪ ਕੌਰ ਭੈਣ ਦਾ ਮੈਸੇਜ ਆਇਆ ਸੀ, ਭੈਣ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਹਰਪ੍ਰੀਤ ਕੌਰ ਦਾ ਮੈਸੇਜ ਆਇਆ ਸੀ, ਭੈਣ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ। ਤੇ ਇੱਕ ਕਿਰਨਦੀਪ ਕੌਰ ਦਾ ਮੈਸੇਜ ਆਇਆ ਸੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਚਲੋ ਤੁਸੀਂ ਜਦੋਂ ਹਨਾ ਵੀਡੀਓ ਦੇਖ ਕੇ ਕਮੈਂਟ ਕਰਦੇ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਚਲੋ ਜੀ, ਆਪਾਂ ਦੱਸਦੇ ਹਾਂ ਤੁਹਾਨੂੰ, ਆਜੋ ਜੀ, ਬਹੁਤ ਹੀ ਸੌਖੀ ਜਿਹੀ ਰੈਮੇਡੀ ਹੈ, ਬਹੁਤ ਹੀ ਵਧੀਆ ਤੇ ਬਹੁਤ ਜ਼ਿਆਦਾ ਫਾਇਦਾ ਕਰੂਗੀ ਤੁਹਾਨੂੰ। ਆਹ ਆਪਾਂ ਚਾਵਲ ਦਾ ਆਟਾ ਪਾ ਲਿਆ ਇਹਦੇ ਵਿੱਚ। ਤੇ ਐਲੋਵੀਰਾ, ਇਹਨੂੰ ਆਪਾਂ ਚਮਚਾ, ਇੱਕ ਚਮਚਾ ਤਾਂ ਹੋ ਹੀ ਗਿਆ, ਚਮਚੇ ਤੋਂ ਥੋੜ੍ਹਾ ਜਿਹਾ ਘੱਟ ਹੋਊਗਾ, ਬਾਅਦ ਚ ਆਪਾਂ ਪਾ ਵੀ ਸਕਦੇ ਹਾਂ ਹੋਰ। ਤੇ ਆਹ ਵਾਲੀ ਗ੍ਰੀਸਲੀਨ ਆਪਣੇ ਕੋਲ ਇਹ ਵਾਲੀ ਹੈ, ਇਹ ਤੁਹਾਡੇ ਚਿਹਰੇ ਨੂੰ ਬਹੁਤ ਜ਼ਿਆਦਾ ਮੋਇਸਚਰਾਈਜ਼ ਕਰੇਗੀ, ਕਿਉਂਕਿ ਚੌਲ ਦਾ ਆਟਾ ਇਹ ਹੁੰਦਾ ਕਿ ਥੋੜ੍ਹਾ ਡਰਾਈ ਕਰ ਦਿੰਦਾ ਨਾ ਸਕਿਨ ਨੂੰ, ਤੇ ਇਹ ਮੋਇਸਚਰਾਈਜ਼ ਕਰ ਦੂਗੀ, ਬਹੁਤ ਵਧੀਆ ਹੈ। ਇਹ ਦੇਖੋ ਜੀ, ਆਪਾਂ ਥੋੜ੍ਹਾ ਜਿਹਾ ਗ੍ਰੀਸਲੀਨ ਪਾ ਲੈਣਾ ਵਿੱਚ ਇਹਦੇ।
ਤੇ ਇਹ ਵਾਲੀਆਂ ਚੀਜ਼ਾਂ ਏ, ਇਹ ਆਪਾਂ ਲਿਆ ਕੇ ਰੱਖ ਸਕਦੇ ਹਾਂ, ਬਹੁਤ ਟਾਈਮ ਚੱਲਦੀਆਂ। ਇਹ ਨਹੀਂ ਕਿ ਆਪਾਂ ਨੂੰ ਡੇਲੀ ਖਰੀਦ ਕੇ ਲਿਆਉਣੀਆਂ ਪੈਣਗੀਆਂ। ਤੇ ਤੁਸੀਂ ਕਿਤੇ ਵੀ ਵਿਆਹ ਸ਼ਾਦੀ ਕਿਤੇ ਵੀ ਜਾਣਾ ਹੈ ਤੇ ਤੁਹਾਨੂੰ ਇਹ ਹੈ ਕਿ ਨਹੀਂ ਵੀ ਟਾਈਮ ਨਹੀਂ ਹੁੰਦਾ ਹਨਾ, ਜ਼ਿਆਦਾ ਪੈਸੇ ਵੀ ਨਹੀਂ ਖਰਚ ਕੀਤੇ ਜਾਂਦੇ ਇੰਨੇ, ਕਿਉਂਕਿ ਆਪਾਂ ਨੂੰ ਲੱਗਦਾ ਕਿ ਮੈਂ ਵੇਸਟ ਆ ਹਨਾ, ਆਪਾਂ ਜਾਵਾਂਗੇ ਪਾਰਲਰ ਤੇ ਉੱਥੇ 2-2 3-3 ਹਜ਼ਾਰ ਰੁਪਈਆ ਐਵੇਂ ਹੀ ਬਣ ਜੂਗਾ। ਤੇ ਆਹ ਆਪਾਂ ਲਿਆ ਕੱਚਾ ਦੁੱਧ, ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਲੈਣਾ ਕੱਚਾ ਦੁੱਧ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਆਹ ਦੇਖੋ, ਇਸ ਟਾਈਪ ਦਾ ਬਣ ਜਾਵੇ ਤੇ ਤੁਸੀਂ ਆਪਣੇ ਫੇਸ ਦੇ ਉੱਪਰ ਇਦਾਂ ਕਰਕੇ ਇਹਨੂੰ ਲਗਾਉਣਾ ਹੈ। ਤੇ ਜੋ ਵੀ ਤੁਹਾਡੀ ਸਕਿਨ ਦੀ ਕੋਈ ਵੀ ਪ੍ਰੋਬਲਮ ਆ ਤੇ ਬਹੁਤ ਜਲਦੀ ਠੀਕ ਹੋਊਗੀ। ਤੇ ਝੁਰੜੀਆਂ ਖਾਸ ਕਰਕੇ ਲੂਜ਼ ਸਕਿਨ, ਤੇ ਤੁਸੀਂ ਇਹਨੂੰ ਰਾਤ ਨੂੰ ਜੇ ਡੇਲੀ ਨਹੀਂ ਕਰ ਸਕਦੇ ਤਾਂ ਤੁਸੀਂ ਹਫਤੇ ਦੇ ਵਿੱਚ ਦੀ 3-4 ਵਾਰੀ ਤਾਂ ਇਹ ਲਗਾ ਲਿਆ ਕਰੋ। ਇੱਕ ਪੈਕ ਟਾਈਪ ਹੀ ਬਣ ਜਾਂਦਾ ਹੈ ਕਿ ਆਪਾਂ ਜਿਵੇਂ ਫੇਸ ਪੈਕ ਲਗਾ ਲਿਆ। ਤੇ ਇਹਨੂੰ ਆਪਾਂ ਦੱਸਦੇ ਹਾਂ ਤੁਹਾਨੂੰ ਕਿ ਇਹਨੂੰ ਕਿੰਨਾ ਟਾਈਮ ਲਗਾਉਣਾ ਤੇ ਫਿਰ ਇਹਨੂੰ ਕਿਸ ਤਰੀਕੇ ਦੇ ਨਾਲ ਲਾਉਣਾ, ਇਹ ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ ਵੀਡੀਓ ਦੇ ਵਿੱਚ। ਤੇ ਪਲੀਜ਼ ਤੁਸੀਂ ਚੰਗੀ ਤਰ੍ਹਾਂ ਵੀਡੀਓ ਦੇਖਿਆ ਕਰੋ। ਕਈ ਵਾਰੀ ਇਦਾਂ ਹੁੰਦਾ ਹੈ ਕਿ ਕਈ ਤਾਂ ਭੈਣਾਂ ਸਮਝ ਜਾਂਦੀਆਂ ਵੀਡੀਓ ਦੇਖ ਕੇ, ਕਈ ਇਦਾਂ ਹੈ ਕਿ ਭੈਣਾਂ ਲੱਗਦਾ ਹੈ ਕਿ ਉਹ ਵੀਡੀਓ ਨਾ ਪੂਰੀ ਦੇਖਦੀਆਂ ਨਹੀਂ ਤੇ ਫਿਰ ਕਮੈਂਟ ਕਰਕੇ ਪੁੱਛਦੀਆਂ ਵੀ ਇਹਨੂੰ ਕੀ ਕਰਨਾ, ਇਹਨੂੰ ਕਿੰਨਾ ਟਾਈਮ ਲਗਾਉਣਾ, ਇਹਨੂੰ ਕਿੱਦਾਂ ਇੱਦਾਂ। ਆਪਾਂ ਵੈਸੇ ਵੀਡੀਓ ਦੇ ਵਿੱਚ ਪੂਰੀ ਤਰ੍ਹਾਂ ਜਾਣਕਾਰੀ ਦਿੰਨੇ ਆ ਕਿਸ ਤਰੀਕੇ ਦੇ ਨਾਲ ਲਗਾਉਣਾ ਹੈ, ਕਿੰਨਾ ਟਾਈਮ ਲਗਾਉਣਾ, ਆਪਾਂ ਸਾਰਾ ਦੱਸਦੇ ਹਾਂ। ਹਾਂਜੀ, ਤੇ ਇਹਨੂੰ ਆਪਾਂ 5-7 ਮਿੰਟ ਲਗਾ ਕੇ ਰੱਖ ਲੈਣਾ ਆਪਣੇ ਚਿਹਰੇ ਦੇ ਉੱਪਰ ਤੇ ਤੁਸੀਂ ਆਪਣਾ ਆਰਾਮ ਨਾਲ ਰੈਸਟ ਕਰ ਕੇ ਇਦਾਂ ਬੈਠ ਜਾਣਾ ਹੈ। 5-7 ਮਿੰਟ ਪੂਰੇ ਰਿਲੈਕਸ ਕਰਕੇ ਆਪਣੇ ਆਪ ਨੂੰ ਬੈਠਣਾ ਹੈ ਤੇ 5-7 ਮਿੰਟਾਂ ਬਾਅਦ ਫਿਰ ਦੱਸਦੇ ਹਾਂ ਆਪਾਂ ਤੁਹਾਨੂੰ ਵੀ ਇਹਨੂੰ ਕਿਸ ਤਰੀਕੇ ਦੇ ਨਾਲ ਲਾਉਣਾ ਹੈ। ਤੇ ਹਾਂਜੀ, ਆਪਾਂ ਨੂੰ 4-5 ਮਿੰਟ ਹੋ ਗਏ ਲਗਾਏ ਕੇ ਰੱਖੇ ਹੋਏ ਤੇ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਤਾਂ ਇਹਨੂੰ ਇਦਾਂ ਕਰਕੇ, ਤੁਸੀਂ ਥੋੜਾ ਜ਼ਿਆਦਾ ਵੀ ਟਾਈਮ ਲਗਾ ਸਕਦੇ ਹੋ। ਮੈਨੂੰ ਤਾਂ ਇਹ ਹੈ ਕਿ ਚਲੋ ਮੈਂ ਵੀਡੀਓ ਬਣਾਉਣੀ ਸੀਗੀ ਤੇ ਟਾਈਮ ਮੇਰੇ ਕੋਲੇ ਥੋੜਾ ਸੀਗਾ। ਤੇ ਇਹਨੂੰ ਤੁਸੀਂ ਜਿੱਦਾਂ ਕਿ ਥੋੜਾ ਜ਼ਿਆਦਾ ਇਦੋਂ ਹੋਰ ਵੀ ਡਰਾਈ ਕਰ ਸਕਦੇ ਹੋ ਤੁਸੀਂ ਇਹਨੂੰ, ਤੇ ਫਿਰ ਇਹਦਾ ਹੋਰ ਵੀ ਵਧੀਆ ਰਿਜ਼ਲਟ ਆਊਗਾ। ਇਹਨੂੰ ਇਦਾਂ ਕਰਕੇ ਉੱਪਰ ਨੂੰ ਕਰਕੇ ਆਪਾਂ ਲਾਉਣਾ।
ਤੇ ਇਹ ਜਦੋਂ ਆ ਦੇਖੋ ਆਪਣੇ ਆਪ ਲਹਿਣਾ ਸ਼ੁਰੂ ਹੋ ਜਾਂਦਾ ਹੈ। ਆ ਦੇਖੋ ਜੀ, ਪਲੇਟ ਦੇ ਵਿੱਚ ਡਿੱਗ ਰਿਹਾ ਹੈ। ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਤੇ ਆਪਾਂ ਇਦਾਂ ਕਰਕੇ ਇਹ ਜਦੋਂ ਡਰਾਈ ਹੋ ਜਾਂਦਾ ਨਾ, ਉਦੋਂ ਇਹ ਆਪਣੇ ਆਪ ਹੀ ਡਿੱਗਣ ਲੱਗ ਜਾਂਦਾ। ਤੇ ਰਿਜ਼ਲਟ ਇਸ ਚੀਜ਼ ਦਾ ਬਹੁਤ ਵਧੀਆ ਹੈ ਤੇ ਜ਼ਰੂਰ ਟਰਾਈ ਕਰਿਓ। ਇਹਨੂੰ ਇਦਾਂ ਕਰਕੇ ਲਾਹ ਲੈਣਾ ਤੇ ਫਿਰ ਆਪਾਂ ਕਲੀਨ ਕਰ ਲੈਣਾ ਇਹਨੂੰ, ਫੇਸ ਨੂੰ ਆਪਣੇ ਨੂੰ। ਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਕਲੀਨ ਕਰਕੇ ਤੇ ਦਿਖਾਉਣੇ ਆ ਰਿਜ਼ਲਟ ਇਹਦਾ। ਤੇ ਹਾਂਜੀ, ਆਪਾਂ ਕਰਿਆ ਫੇਸ ਨੂੰ ਕਲੀਨ ਤੇ ਬਹੁਤ ਹੀ ਜ਼ਿਆਦਾ ਫਰਕ ਪੈ ਗਿਆ, ਬਹੁਤ ਹੀ ਜ਼ਿਆਦਾ, ਥੋੜਾ ਨਹੀਂ ਕਹਿ ਸਕਦੇ, ਬਹੁਤ ਜ਼ਿਆਦਾ ਫਰਕ ਪੈ ਗਿਆ। ਇਦਾਂ ਹੀ ਲੱਗ ਰਿਹਾ ਕਿ ਕੋਈ ਵਧੀਆ ਕੋਈ ਫੇਸ਼ੀਅਲ ਕਰਵਾਇਆ ਹੈ। ਜਿਹੜੇ ਤੁਹਾਡੇ ਗੋਲਡ ਸਿਲਵਰ ਦੇ ਲੋਟਸ ਲਾਟਸ ਵਾਲੇ ਸਾਰੇ ਫੇਲ ਆ ਇਹਦੇ ਅੱਗੇ। ਤੇ ਜ਼ਰੂਰ ਕਰਿਓ ਤੁਸੀਂ ਤੇ ਫਿਰ ਮੈਨੂੰ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਰਿਜ਼ਲਟ ਕਿੱਦਾਂ ਦਾ ਲੱਗਿਆ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਬਹੁਤ ਹੀ ਵਧੀਆ ਲੱਗਿਆ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਓਕੇ ਜੀ, ਧੰਨਵਾਦ।